ਬਾਈ ਮੈਂ ਤਾਂ ਆਉਂਦਾ ਸੀ, ਤੂੰ ਆ ਵੀ ਗਿਆ।
ਓਏ ਕੁੱਤਿਆ, ਉਹ ਕੁੱਤਿਆ ਜਾਣ ਦਿਆ, ਤੈਨੂੰ ਕੀ ਕਰਨ ਭੇਜਿਆ ਸੀ? ਮੈਂ ਉੱਥੇ ਭੁੱਖਾ ਮਰੀ ਜਾਂਦਾ ਹੈ। ਦੱਸ ਕੀ ਕਤੂਰਿਆਂ ਨੂੰ ਦੁੱਧ ਚੰਗਾਉਂਦਾ ਸੀ ਇੱਥੇ?
ਉਹ ਬਾਈ ਤੂੰ ਮੇਰੀ ਗੱਲ ਵੀ ਸੁਣ ਲਾ, ਤੂੰ ਤਾਂ ਗਾਲਾਂ ਦੇਣ ਲੱਗ ਗਿਆ। ਤੈਨੂੰ ਪਤਾ ਕਿੱਡੀ ਵੱਡੀ ਜ਼ਿੰਮੇਵਾਰੀ ਸਾਂਭੀ ਮੈਂ।
ਨਾ ਤੈਨੂੰ ਐ ਨਹੀਂ ਪਤਾ ਉਦੋਂ ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਦੁੱਧ ਨੂੰ ਕ- ਖਾਲ ਚ ਦੱਬਦੇ ਪਾਣੀ 'ਚ, ਤੇ ਮੈਂ ਉੱਥੇ ਚਾਹ ਨੂੰ ਝਾਕੀ ਜਾਂਦਾ। ਤੈਨੂੰ ਚਾਹ ਲੈਣ ਭੇਜਿਆ, ਇੱਥੇ ਬਹਿ ਗਿਆ ਆ ਕੇ, ਲੱਗ ਗਿਆ ਜਨਾਨੀਆਂ ਦੇ ਗੋਡਿਆਂ ਨਾਲ ਆ ਕੇ।
ਉਹ ਬਾਈ ਕਿਹੜੀਆਂ ਜਨਾਨੀਆਂ ਦੇ ਗੋਡਿਆਂ ਨਾਲ ਲੱਗ ਗਿਆ? ਤੈਨੂੰ ਪਤਾ ਉਹ ਮੈਨੂੰ ਘਰ ਸਮਾ ਕੇ ਗਈਆਂ ਸੀ ਤਾਈ ਤੇ ਗੁੱਡੀ ਭਾਬੀ।
ਘਰ ਸਮਾ ਗਈਆਂ ਸੀ? ਉਹ ਕਿੱਧਰ ਗਈਆਂ?
ਉਹ ਗੰਗਾ ਨਹੀਂ, ਹੁਣ ਤਾਂ ਆ ਗਈਆਂ ਉਹ।
ਆ ਗਈਆਂ। ਗਈਆਂ ਕਿੱਥੇ ਸੀ?
ਉਹਨਾਂ ਨੇ ਨਾ ਸੁੱਖ ਸੁੱਖੀ ਸੀ, ਉਹ ਕਹਿੰਦੀਆਂ ਜਦੋਂ ਹੁਣ ਨਾ ਮੱਸਿਆ ਆਈ ਉਹਦੇ ਅਸੀਂ ਮੱਥਾ ਟੇਕ ਕੇ ਆਵਾਂਗਾ। ਤੇ ਅੱਜ ਤੈਨੂੰ ਪਤਾ ਤਾਂ ਹੈ ਮੱਸਿਆ ਸੀਗੀ, ਉਹ ਤਾਂ ਹੁਣ ਆਈਆਂ ਘਰੇ।
ਉਹ ਬੁੱਝਾ, ਉਹ ਬੁੱਝਾ, ਚਾਰ ਦਿਨ ਹੋ ਗਏ ਮੱਸਿਆ ਨੰਗੀ ਨੂੰ, ਹੋਰ ਗਈਆਂ ਹੋਣਗੀਆਂ ਕਿਤੇ।
ਲੈ ਬਈ ਮੈਨੂੰ ਤਾਂ ਐਂ ਕਹਿ ਕੇ ਗਈਆਂ ਸੀ ਉਹ, ਕਹਿੰਦੀਆਂ ਅੱਜ ਮੱਸਿਆ ਅਸੀਂ ਮੱਥਾ ਟੇਕ ਕੇ ਆਉਣੀਆਂ।
ਨਾ ਮੈਨੂੰ ਤਾਂ ਤੜਕੇ ਦੱਸਿਆ ਨਹੀਂ ਉਹਨਾਂ ਨੇ ਜਦੋਂ ਮੈਂ ਖੇਤ ਜਾਂਦਾ ਸੀ। ਹੈਂ, ਮੇਰੇ ਕੋਲ ਤਾਂ ਗੱਲ ਕਰਦੀਆਂ ਵੀ ਅਸੀਂ ਜਾਣਾ ਜਾਂ ਨਹੀਂ ਜਾਣਾ।
ਲੈ ਬਾਈ ਉਹ ਹੁਣ ਤੂੰ ਉਹਨੂੰ ਨੂੰ ਪੁੱਛ ਲੈ ਜਾਂ ਗੁੱਡੀ ਭਾਬੀ ਨੂੰ ਪੁੱਛ ਲੈ, ਤੂੰ ਤਾਂ ਮੈਨੂੰ ਗਾਲਾਂ ਦੇਣ ਵਾਲਾ। ਜੇ ਉਹਨੂੰ ਮੈਨੂੰ ਬਹਾ ਕੇ ਗੰਗਾ ਸੀ ਮੈਂ ਤਾਂ ਹੀ ਘਰੇ ਬੈਠਾ, ਮੈਂ ਤਾਂ ਤੜਕੇ ਦਾ ਭੁੱਖਾ ਰਹਿ ਗਿਆ। ਉਹਨਾਂ ਨੇ ਰਸੋਈ ਨੂੰ ਉਹ ਲਾ ਗਈਆਂ, ਜਿੰਦਾ ਲਾ ਗਈਆਂ ਉਹ।
ਉਹ ਉਹ ਬੇਕਰਤੂਤਿਆ, ਉਹ ਬੇਕਰਤੂਤਿਆ, ਜੇ ਤੇਰੇ ਲੱਛਣ ਚੱਜ ਦੇ ਹੋਣ ਨਾ, ਤੇਰਾ ਮੈਂ ਵਿਆਹ ਕਰਾ ਦਿੰਦਾ ਅੱਜ ਨੂੰ। ਹੈਂ, ਲੱਗ ਜਾਣਾ ਇਹਨਾਂ ਦੇ ਮਗਰ, ਇਹ ਤੈਨੂੰ ਕੀ ਦੇਣਗੀਆਂ? ਮੈਂ ਤੈਨੂੰ ਕਿਹਾ ਨਾ ਵੀ ਮੈਂ ਤੇਰਾ ਵਿਆਹ ਕਰਾਉਂਗਾ ਉਹਦੇ ਨਾਲ। ਹੈਂ, ਜਾਂ ਤਾਂ ਇਹਨਾਂ ਮਗਰ ਲੱਗ ਜਾ ਜੇ ਨਹੀਂ ਕਰਾਉਣਾ ਡੋਲਾ, ਜੇ ਮੇਰੇ ਮਗਰ ਲੱਗਣਾ ਤਾਂ ਦੇਖ ਲਾ।
ਉਹ ਬਾਈ ਗੁੱਡੀ ਭਾਬੀ ਦੀ ਤਾਂ ਭੈਣ ਆ, ਉਹ ਵੀ ਤਾਂ ਹਾਂ ਕਰੇ ਵੀ ਮੈਂ ਤੇਰਾ ਵਿਆਹ ਕਰਾ ਦੂੰ। ਉਹ ਤਾਂ ਕਹਿੰਦੀ ਕੋਈ ਰਿਸ਼ਤਾ ਰੁਸ਼ਤਾ ਨਹੀਂ ਕਰਾਉਂਦਾ, ਉਹ ਤੇ ਆਏ ਯਾਰੀਆਂ ਹੀ ਕਹਿ ਦਿੰਦੀ ਆ ਮੈਨੂੰ।
ਓਏ ਉਹ ਤਾਂ ਤੈਨੂੰ ਕਮਲਾ ਸਮਝਦੀ ਆ, ਸਿਧਰਿਆ। ਹੈਂ, ਹੁਣ ਪ੍ਰਾਹੁਣੇ ਧਰਾਉਣੇ ਦੀ ਤਾਂ ਦਾਬ ਮੰਨਣਗੇ ਹੀ ਉਹ, ਜੇ ਮੈਂ ਕਹੂੰਗਾ ਕਰਨਾ ਹੀ ਪਊ ਉਹਨਾਂ ਨੂੰ।
ਬਈ ਤੂੰ ਕਿਹੜਾ ਕਹਿਣਾ, ਤੂੰ ਤਾਂ ਆਪ ਸਾਲ ਹੋ ਗਿਆ ਲਾਰੇ ਲਾਈ ਜਾਂਦਾ, ਮੈਨੂੰ ਤਾਂ ਸੁਪਨੇ 'ਚ ਬੈੱਡ ਦਿਸੀ ਜਾਂਦੇ ਆ।
ਉਹ ਉਹ ਜੇ ਕੋਈ ਮਾੜਾ ਮੋਟਾ ਕੋਈ ਦਿਮਾਗ ਤੇ ਜ਼ੋਰ ਪਾਏਗਾ, ਕੋਈ ਕੰਮ ਧੰਦਾ ਕਰੇਗਾ ਫੇਰ ਹੀ ਆ। ਬੁੱਝਾ ਪਾੜ ਕੇ ਰੋਟੀਆਂ, ਕਦੇ ਕਿਹੜੇ ਕੋਲੇ ਨਾਲ ਬਹਿ ਜਾਣਾ, ਕਦੇ ਕਿਹੜੇ ਕੋਲੇ ਨਾਲ ਬਹਿ ਜਾਣਾ।
ਬਈ ਕੌਲੇ ਨਾ ਕਦੋਂ ਬਹਿਣਾ, ਤੇਰੀ ਸਾਰੀ ਖੇਤੀ ਤਾਂ ਮੈਂ ਕਰਕੇ ਦਿੰਦਾ। ਨਾਲੇ ਮੇਰੀ ਗੱਲ ਸੁਣ, ਅੱਠ ਕਿੱਲੇ ਜ਼ਮੀਨ ਆ, ਅੱਠ ਕਿੱਲੇ ਜ਼ਮੀਨਾਂ 'ਚ ਖੇਤੀ ਕਰਕੇ ਕੀ ਕਰਨਾ ਮੈਂ? ਮੈਂ ਤਾਂ ਠੇਕੇ ਤੇ ਦੇ ਦੂੰਗਾ। ਤਿੰਨ ਤੇ ਪੰਜ ਨੂੰ ਮੰਗਦੇ ਸੀ ਉਹ।
ਤੂੰ ਮੈਥੋਂ ਡਾਂਗਾ ਨਾ ਗਲੀ ਦੇ ਦੇਂਗਾ ਠੇਕੇ ਤੇ।
ਤੂੰ ਮੇਰਾ ਵਿਆਹ ਕਰ ਦੇ, ਤੂੰ ਇਕੱਲੇ ਤਿੰਨ ਦੇ ਨਾਲ ਆਹ ਕਿੰਨੀਆਂ ਜੀਰਮਾਂ ਕਹਿੰਦਾ ਸੀ ਉਹ, ਚਾਰ ਜੀਰਮਾਂ ਕਰਕੇ ਤਿੰਨ ਦੇ ਨਾਲ ਉਹਨੇ ਪੈਸੇ ਮੈਨੂੰ ਦੇ ਦਿਆ ਕਰੀ ਇੱਕ ਕਿੱਲੇ ਦੇ ਹਿਸਾਬ।
ਤੈਨੂੰ ਮੈਂ ਦੇਈ ਖੜਾ ਬਲੈਂਕ ਚੈੱਕ, ਤੂੰ ਦੇਖੀ ਜਾਈ। ਹੈਂ, ਨਾ ਹੁਣ ਆ ਗਈਆਂ ਉਹ,
ਹੁਣੀ ਆਈਆਂ ਉਹ ਤਾਂ ਬਈ।
ਤੇ ਤੂੰ ਹੁਣ ਕਿੱਧਰ ਚੱਕ ਲਿਆ ਜਬਾੜਾ?
ਮੈਂ ਤਾਂ ਬਈ ਤੇਰੇ ਕੰਨੀ ਨੂੰ ਜਾਂਦਾ ਸੀ। ਉਹ ਕਹਿੰਦੀਆਂ ਦੁੱਧ ਵੀ ਹੈ ਨਹੀਂ, ਦੁੱਧ ਤਾਂ ਬਿੱਲੀ ਨੇ ਪੀ ਲਿਆ। ਉਹ ਕਹਿੰਦੀਆਂ ਉੱਥੋਂ ਡੈਰੀ ਤੋਂ ਲੈ ਜੀ।
ਉਹ ਭੈਣ ਦਾ ਖਸਮਾ, ਉਹ ਚੌਰਿਆ, ਜਦੋਂ ਜਿੰਦਾ ਲਾ ਕੇ ਗਈਆਂ ਸੀ ਫੇਰ ਕਿਵੇਂ ਬਿੱਲੀ ਦੁੱਧ ਪੀ ਗਈ?
ਉਹ ਦੁੱਧ ਬਾਹਰ ਰੱਖ ਗਈਆਂ, ਪਰ ਮੈਨੂੰ ਕੀ ਪਤਾ ਉਹਨਾਂ ਨੇ ਕਿਉਂ ਐਂ ਕਹਿਤਾ।
ਉਹ ਯਾਰ ਹੈ ਨਹੀਂ ਤੇਰੀ ਵੀ ਗੱਲਾਂ 'ਚ ਰੱਬ ਹੈ ਨਹੀਂ ਹੈ, ਤੇਰੀਆਂ ਕਰਤੂਤਾਂ ਹੀ ਇਹੋ ਜਿਹੀਆਂ, ਤੰਗ ਤਾਂ ਫਿਰਦਾ ਨਹੀਂ ਕੋਈ ਬਿੰਗੀ ਟੇਢੀ ਲਿਆਣਾ ਦਿੰਦੇ ਅੱਜ ਨੂੰ।
ਲੈ ਆਹ ਦੇਖ ਲੈ ਬਾਈ, ਹੁਣ ਤੈਨੂੰ ਮੇਰੀਆਂ ਕਰਤੂਤਾਂ ਮਾੜੀਆਂ ਲੱਗਣ ਲੱਗ ਗਈਆਂ। ਜਦੋਂ ਕੰਮ ਕਰਾਉਣਾ ਹੁੰਦਾ ਮੈਨੂੰ ਨਹੀਂ ਪਤਾ, ਮੈਂ ਤਾਂ ਫਿਰ ਦੀਪੇ ਨੂੰ ਜ਼ਮੀਨ ਹੀ ਠੇਕੇ ਤੇ ਦੇ ਦੂੰਗਾ, ਆਪੇ ਬਹਿ ਕੇ ਖਾ ਲਿਆ ਕਰੂੰ, ਮੈਨੂੰ ਕੀ ਲੋੜ।
ਉਹ ਤੂੰ ਮੈਥੋਂ ਨਾ, ਮੈਂ ਤੈਨੂੰ ਹੁਣ ਦਬਾ ਦੂੰ ਦੀਪੇ ਨੂੰ ਜ਼ਮੀਨ ਨਾਲੇ ਕੁਛ ਹੋਰ ਆ, ਤੂੰ ਹੋਰ ਨਾ ਅੱਕ ਚੋਦੀ ਸਾਲਾ ਲੰਬਰਦਾਰੀ ਦਾ।
ਆ ਅੱਕ
ਤੈਨੂੰ ਦੱਸ ਕਿਹਨੇ ਭਰਿਆ ਇਹ ਓਏ?
ਮੈਨੂੰ ਕਿਹਨੇ ਪਰ ਮੇਰੇ ਕੋਲ ਤਾਂ ਦੀਪਾ ਆਇਆ ਸੀਗਾ, ਉਹ ਕਹਿੰਦਾ ਕਹਿੰਦਾ ਤੇਰੀ ਜ਼ਮੀਨ ਦਾ ਤੈਨੂੰ ਕੁਛ ਮਿਲਦਾ ਤਾਂ ਹੈ ਨਹੀਂ, ਕਹਿੰਦਾ ਤੂੰ ਮੈਨੂੰ ਦੇ ਦੇ, ਤੈਨੂੰ ਤੀਹ ਤੇ ਪੰਜ ਦੇ ਹਿਸਾਬ ਨਾਲ ਆਹ ਤੀਹ ਤੇ ਪੰਜ ਚਾਰ ਜੀਰਮਾ ਲਾ ਕੇ ਇੱਕ ਕਿੱਲੇ ਦੇ ਇੰਨੇ ਪੈਸੇ ਦੇ ਦਿਆ ਕਰੂੰ।
ਨਾ ਜਿਹੜੀਆਂ ਤੀਹ ਰੋਟੀਆਂ ਖਾਨਾ ਉਹ ਕਿੱਥੋਂ ਖਾਏਗਾ? ਮਿਲਦਾ ਨਹੀਂ ਤੈਨੂੰ ਹੈਂ, ਉਹ ਤਾਂ ਪੂਪੜੇ ਬਣਾ ਲੈਣਾ ਰੋਟੀਆਂ ਦੇ ਧਰ ਕੇ ਗੁੜ ਉੱਤੇ।
ਉਹ ਕਹਿੰਦਾ ਕਹਿੰਦਾ ਬਈ ਮੈਂ ਉਹ ਆਪੇ ਫੜਾ ਜਾ ਕਰੂੰ, ਨਾਲੇ ਕਹਿੰਦਾ ਆਦੀ ਆ ਦਾਰੂ ਦਾ ਦਿਆ ਕਰੂੰ, ਮੈਨੂੰ ਤਾਂ ਫਿਰ ਮੌਜ ਲੱਗ ਜੂ, ਕਹਿੰਦਾ ਮੈਂ ਤਾਂ ਆਪ ਕੱਢਦਾ ਹੁੰਨਾ ਘਰ ਦੀ।
ਚੱਲ ਕੋਈ ਨਹੀਂ, ਤੂੰ ਐਂ ਕਰ, ਜਾ ਉਹ ਪਈ ਜਾਂਦਾ ਝੋਨੇ 'ਚ ਪਾਣੀ, ਫੱਟੀ ਬਦਲਦੀ ਜਾ ਕੇ, ਮੈਂ ਆਉਣਾ, ਮੈਂ ਪੁੱਛਦਾ ਉਹਨਾਂ ਨੂੰ।
ਫਿਰ ਹੁਣ ਮੈਂ ਤਾਂ ਭੁੱਖਾ, ਉਹਨਾਂ ਨੇ ਤਾਂ ਰੋਟੀ ਵੀ ਨਹੀਂ ਦਿੱਤੀ ਮੈਨੂੰ, ਉਹ ਕਹਿੰਦਾ ਖੇਤ ਭੇਜੀ ਸੀ ਜਿਹੜੀ ਉਹੀ ਖਾ ਲਾ।
ਉਹ ਫਿਰ ਮੈਂ ਕਿੱਥੋਂ ਦੇ ਦਿਆਂ ਜਲੇਬ ਤੈਨੂੰ, ਮੈਂ ਤਾਂ ਆਪ ਭੁੱਖਾ ਮਰਦਾ ਆ।
ਲੈ ਬਈ ਹੁਣ ਮੈਂ ਕੀ ਕਰ ਸਕਦਾ।
ਚਾ ਕੋਈ ਨਹੀਂ, ਮੈਂ ਲਿਆਉਣਾ, ਤੂੰ ਕ- ਬਦਲ ਉੱਥੇ ਜਾ ਕੇ ਫੱਟੀ ਬਦਲ।
ਕੁੜੇ ਗੁੱਡੀ, ਚਾਹ ਚੂਹ ਦੀ ਘੁੱਟ ਕਰ ਲਾ।
ਨੀ ਮਾਂ, ਹਜੇ ਤਾਂ ਐਨੀ ਤਾਂ ਧੁੱਪ ਆ ਗਈ ਹਜੇ, ਗਰਮੀ ਇੰਨੀ, ਚਾਹ ਬਣਾ ਕੇ ਕੀ ਕਰਨੀ ਆ ਆਪਾਂ?
ਸਿਰ ਜਾ ਦੁਖੀ ਆਂਦਾ ਮੇਰੇ ਤਾਂ ਬਲਾਈ ਕੁੜੇ।
ਮਾਂ, ਤੇਰਾ ਵੀ ਸਰੇ ਹੀ ਪਿਆਗਾ, ਪੈ ਜਾਣ ਦੇਣਾ ਦਸ ਮਿੰਟ, ਕੀ ਆ ਹਜੇ ਚਾਹ ਨੂੰ।
ਨਹੀਂ ਸਿਰ ਜਾ ਬਾਹਲਾ ਉੱਠਿਆ ਪਿਆ ਸੀ ਤਾਂ ਕਹਿੰਦੀ ਸੀ, ਮੈਂ ਕਿਹਾ ਕੀ ਆ ਚਾਹ ਦੀ ਨਾਲ ਟਿਕ ਜੇ ਮਾੜਾ ਮੋਟਾ।
ਸਿਰ ਤਾਂ ਦੁਖਣਾ ਹੀ ਆ ਜੋ ਗਰਮੀ 'ਚ ਫਿਰਦੀਆਂ ਧੱਕੇ ਖਾਂਦੀਆਂ ਹੈ। ਦੱਸ ਕੀ ਮੱਸਿਆ ਤੇ ਨਹਾਉਣ ਨੂੰ ਤੁਹਾਨੂੰ ਕੀ ਦੱਸ ਕੁੜੀ ਮਰੀ ਆ ਥੋਥੋਂ?
ਫੇਰ ਕੀ ਹੋਗਾ ਜੇ ਜਾ ਆਈਆਂ, ਸਾਰੀ ਦੁਨੀਆ ਹੀ ਤੁਰੀ ਫਿਰਦੀ ਆ ਭਾਈ, ਤੂੰ ਕਿਉਂ ਚੜਾ ਚੜਾ ਆਇਆਂਗਾ?
ਤੇ ਫਿਰ ਹੁਣ ਕਿਉਂ ਸਰਾ ਲੈਨੂੰ ਪੰਗੋ?
ਲੈ ਆਪਦੇ ਘਰੇ ਪਈਆਂ, ਆਪਦੇ ਘਰੇ ਵੀ ਨਹੀਂ ਪੈ ਸਕਦੇ, ਹੁਣ ਉਹ ਵੀ ਜਵਾਬ ਦੇਈਏ ਵੀ ਕਿਉਂ ਪਈਆਂ।
ਹਾਂ, ਤੈਨੂੰ ਤਾਂ ਬੁਲਾਇਆ ਹੀ ਨਹੀਂ ਕਿਸੇ ਨੇ, ਤੈਨੂੰ ਬੁਲਾਇਆ ਹੈ? ਐਵੇਂ ਬੋਲਦੀਆਂ ਜਾਣ ਜਾਣ ਮੇਰੀਆਂ ਗੱਲਾਂ 'ਚ।
ਹੂੰ, ਤੇਰੀਆਂ ਗੱਲਾਂ 'ਚ
ਬਹਿ ਜਾ, ਕੋਈ ਬਹਿ ਕੇ ਵੀ ਕਿਸੇ ਵੇਲੇ ਗੱਲ ਕਰ ਲਿਆ ਕਰ।
ਕੀ ਬਹਿ ਜਾ ਨਾ ਕੋਈ, ਮੈਂ ਤੜਕੇ ਇੱਥੋਂ ਘਰੋਂ ਹੀ ਗਿਆ, ਕੋਈ ਮੈਨੂੰ ਦੱਸ ਦਿੰਦੀਆਂ ਵੀ ਭਾਈ ਅਸੀਂ ਜਾਣਾ
ਹਾਂ
ਟੁੱਟ ਜੂ ਮੰਜਾ।
ਹੈ।
ਉਹ ਸਾਡਾ ਮਗਰੋਂ ਹੀ ਐਵੇਂ ਬਸ ਇਰਾਦਾ ਜਿਹਾ ਬਣ ਗਿਆ ਵੀ ਚੱਲ ਜਾ ਅੱਗੇ।
ਮੱਸਿਆ ਦਾ ਤੁਸੀਂ ਕਿਹੜੀ ਨਹਾ ਕੇ ਆਇਓ? ਮੱਸਿਆ ਨੰਗੀ ਨੂੰ ਤਾਂ ਚਾਰ ਦਿਨ ਹੋ ਗਏ, ਜਾਂ ਤਾਂ ਬੰਦਿਆਂ ਨੂੰ ਦੱਸ ਦਿਓ ਗੰਗਾ ਕਿੱਥੇ ਸੀ, ਨਹੀਂ ਫਿਰ ਮੈਥੋਂ ਬੁਰਾ ਕੋਈ ਨਹੀਂ।
ਲੈ ਡਰਨ ਨੂੰ ਅਸੀਂ ਕਿਹੜਾ ਕਤਲ ਕਰਤਾਗਾ ਵੀ ਡਰਦੀਆਂ ਤੇਰੇ ਤੋਂ।
ਆਹੋ, ਤੂੰ ਕਿੱਥੇ ਡਰਦੀ ਆ ਹੈ? ਜਿੰਨਾ ਚਿਰ ਤੇਰੇ ਹੂਰੇ ਨਹੀਂ ਵੱਜਦੇ ਬੱਖੀਆਂ 'ਚ ਸਮਾਰ ਕੇ, ਉਹਨਾਂ ਚਿਰ ਨਹੀਂ ਡਰਦੀ ਤੂੰ।
ਹੁਣ ਹੁਣ ਉਹ ਗੱਲਾਂ ਗਈਆਂ, ਹੁਣ ਰਹਿਣ ਦੇ, ਠੀਕ ਆ ਨਾ?
ਹਾਂ
ਹੁਣ ਤੂੰ ਆਪਦੇ ਰਾਹ, ਮੈਂ ਆਪਦੇ ਰਾਹ।
ਬਸ ਫੇਰ
ਹਾਂ, ਭੁਲੇਖੇ 'ਚ ਨਾ ਰਹਿ ਜੀ, ਭੁਲੇਖੇ 'ਚ ਹੈਂ।
ਹੁਣ ਛੱਡ ਦਿਓ ਕਲੇਸ਼ ਦਾ ਖਹਿੜਾ ਹੁਣ, ਤੂੰ ਵੀ ਥੋੜਾ ਬੋਲ ਲਿਆ ਕਰ ਹੁਣ।
ਨਾ ਮੈਨੂੰ ਲੈ ਇਹਨੂੰ ਤਾਂ ਬੁਲਾਇਆ ਹੀ ਨਹੀਂ ਕਿਸੇ ਨੇ, ਇਹ ਹੋਈ ਨਾਸਾਂ ਚੱਕੀ ਜਾਂਦੀ ਆ।
ਮੈਂ ਕਿਹੜਾ ਤੈਨੂੰ ਬੁਲਾਉਣੀ, ਜੇ ਤੂੰ ਮਾਂ ਨੂੰ ਬੋਲੇਗਾ ਫਿਰ ਮੈਂ ਬੋਲੂਗੀ ਕੋਈ ਮੈਂ ਵਿੱਚ।
ਤੂੰ ਬੋਲ, ਜਾੜਾਂ ਕੱਢ ਦੂੰ ਮਾਰ ਕੇ ਰੋਟੀਆਂ ਸਿੱਧੀਆਂ ਮੇਦੇ ਤੇ ਡਿੱਗਣਗੀਆਂ, ਜਾ ਜਾ ਮਾਰਦੀਆਂ ਜਵਾ ਮੇਰੇ ਨਾਲ।
ਨੀ ਮੈਂ ਮਰ ਜਾ, ਕਿਵੇਂ ਭੌਂਕਦਾ ਕੁੱਤਾ, ਬਹਿ ਜਾ ਕਰ ਕਿਸੇ ਵੇਲੇ ਟਿਕ ਕੇ।
ਮੈਂ ਤੈਨੂੰ ਐਂ ਪੁੱਛਿਆ ਮਾਂ, ਮੈਨੂੰ ਤੂੰ ਐਂ ਦੱਸ ਵੀ ਗੰਗਾ ਕਿੱਥੇ ਸੀ? ਊਂ ਤਾਂ ਨਹੀਂ ਕਿਸੇ ਬਾਬਿਆਂ ਕੋਲੇ ਤੁਰੀਆਂ ਫਿਰਦੀਆਂ?
ਜਿੱਥੇ ਮਰਜ਼ੀ ਜਾਈਏ,
ਲੈ
ਹੋਰ ਕੋਈ ਪਿਆ ਪਿਆ ਤਵੀਤ ਮੈਨੂੰ ਕਮਲਾ ਕਰ ਦਿਓ।
ਅਸੀਂ ਬਾਬਿਆਂ ਦੇ ਮਾਰਦੀਆਂ ਟੂਹੀ। ਹਾਂ,
ਬਾਬਿਆਂ ਕੋਲੇ ਅਸੀਂ ਕੀ ਲੈਣ ਜਾਣਾ? ਨਾ ਤੂੰ ਬਾਬਿਆਂ ਕੋਲੇ ਜਾਣ ਨੂੰ ਸਾਨੂੰ ਭਾਣ ਫੜਾਉਣਾਗਾ?
ਭਾਣ ਸੋਥੋਂ ਲੁਕੀ ਆ, ਤੁਹਾਡੇ ਹੱਥ ਆ ਸਾਰਾ ਕੁਛ ਹੈ।
ਹਾਂ ਲੁਕੀਆ ਭਾਣ। ਹਾਂ ਹੈਗਾ ਸਾਡੇ ਹੱਥ ਸਭ ਕੁਛ।
ਮੇਰੀ ਗੱਲ ਸੁਣ ਮਾਂ, ਡਰ ਹੈ ਇਹਦਾ, ਦੱਸ ਦੇ ਨਾ।
ਜਿਹੜੀ ਪੈਨਸ਼ਨ ਆਉਂਦੀ ਆ ਉਹ ਖਾਈ ਜਾਨੀ ਆ।
ਬਸ ਨਹੀਂ ਬੈਠੀ ਰਹਿ ਤੂੰ ਵੀ। ਹਾਂ ਫਿਰ ਇੱਥੇ ਹੋਰ ਜੱਬ ਖਾਨਾ ਖੜਾ ਕਰੇਂਗੀ।
ਨਾ ਕੀ ਕੀ ਡਰ ਨੂੰ ਹੈ? ਦੱਸ ਫੇਰ ਕੀ ਕਰ ਦੇਂਗੀ ਤੂੰ?
ਉਹ ਬਹਿ ਜਾ ਬਹਿ ਜਾ ਤੂੰ, ਤੂੰ ਇਹ ਖੜਾ ਜਿਹਾ ਹੋ ਕੇ ਕਰ ਕੀ ਦੇਂਗਾ?
ਤੇ ਤੂੰ ਕੀ ਕਰ ਦੇਂਗੀ ਹੈ?
ਮੈਂ ਤਾਂ ਬਹੁਤ ਕੁਝ ਕਰ ਦੂੰ ਤੇ ਹੋ ਵੀ ਗਿਆ।
ਹਿਸਾਬ ਲਾ ਲਾ, ਹੰਸ ਤੋੜ ਦੂੰ ਮਾਰ ਕੇ ਹੈ।
ਹਾਂ, ਤੋੜ ਦੇਂਗਾ ਤੂੰ।
ਇੱਥੇ ਤੇਰੀ ਹਿੱਕ ਤੇ ਮੂੰਹ ਨਾ ਤੇ ਲੈਣਾ ਇੱਥੇ ਨਾ ਵਸਾਈ ਦੀਪੀ ਲਿਆ ਕੇ ਹੈ।
ਹਾਂ, ਦੂਰ ਦੀਆਂ ਗੱਲਾਂ, ਆਹ ਹਿੱਕ ਥਾਪੜ ਦੀ ਰਹਿ ਜਾਏਗਾ।
ਮੈਨੂੰ ਬਸਾਤਾ ਨਾ ਕਹੀਂ, ਆ ਹਿੱਕ ਥਾਪੜ ਦਾ ਹਿੱਕ। ਹਾਂ
ਮੰਗਤੀ ਤੇਰੀ ਕੁਛ ਲੱਗਦੀ, ਮੰਗਤੀ ਕਰਤਾ ਰਿਸ਼ਤਾ, ਭੋਰਤਾ ਤੇਰਾ ਨੱਕ ਵੱਡੇ ਨਾਲਡੇ ਵਾਲੇ ਦਾ, ਗੱਲਾਂ ਮਾਰਦਾ ਸੀ ਜਿਹੜੀਆਂ ਤੂੰ।
ਐ ਐ ਕਿਵੇਂ ਐ ਕਿਵੇਂ ਮੰਗਤੀ ਹੈ? ਮੈਥੋਂ ਮੈਥੋਂ ਪੁੱਛੇ ਬਿਨਾ।
ਨਾ ਤੂੰ ਲੱਗਦਾ ਕੀ ਆ?
ਹਾਂ ਹਾਂ, ਮੈਂ ਮੈਂ ਪ੍ਰਾਹੁਣਾ ਉਹ ਘਰ ਦਾ ਪ੍ਰਾਹੁਣਾ ਮੈਂ।
ਹਾਂ, ਰਿਹਾ ਨਹੀਂ
ਹਾਂ
ਹਾਂ
ਜਦੋਂ ਸੀਗਾ ਉਦੋਂ ਇੱਜ਼ਤ ਕਰਾਈ ਨਹੀਂ ਗਈ ਤੇਰੇ ਤੋਂ।
ਬੇ ਪੁੱਤ, ਜੇ ਤੂੰ ਪ੍ਰਾਹੁਣੇ ਵਾਲੀਆਂ ਗੱਲਾਂ ਕਰਦਾ ਤੈਨੂੰ ਮੂਹਰੇ ਰੱਖਦੇ ਕਾਰਜ ਦੇ। ਜੇ ਤੂੰ ਗੱਲਾਂ ਹੀ ਨਹੀਂ ਉਹ ਕੀਤੀਆਂ ਤੇ ਅਗਲੇ ਨੇ ਭਾਈ ਆਪਦਾ ਬੇੜਾ ਪੂਰਾ ਤਾਂ ਕਰਨਾ ਹੀ ਹੈ, ਮਰਜ਼ੀ ਕਰ ਲਿਆ।
ਮੇਰੀ ਗੱਲ ਸੁਣ ਲਾ ਮਾਂ, ਜੇ ਦੀਪੀ ਦਾ ਵਿਆਹ ਹੋ ਗਿਆ ਨਾ, ਇਹਨੂੰ ਇੱਥੇ ਰੱਖਦਾ ਨਹੀਂ ਮੈਂ, ਇਹਨੂੰ ਵੀ ਲੈ ਜਾਣਾ ਆਪਦੀ ਨੂੰ। ਨਹੀਂ ਮੈਂ
ਤੂੰ
ਕੋਈ ਨਾ
ਤੇਲ ਪਾ ਕੇ ਫੂਕ ਦੂੰ ਇਹਨੂੰ, ਫੂਕ ਦੂੰ ਤੇਲ ਪਾ ਕੇ ਇਹਨੂੰ।
ਮਾਰ ਲਈ ਜਿਹੜੀ ਖੂਹ ਚ ਛਾਲ।
ਕੋਈ ਨਾ, ਇਹ ਤਾਂ ਆਪਦਾ ਹੁਣ ਹੱਕ ਤੇ ਬੈਠੀ ਆ ਕੇ ਹੁਣ ਇਹਨੂੰ ਆਪਾ ਕੱਢ ਨਹੀਂ ਸਕਦੇ ਘਰੋਂ, ਮੈਂ ਤੈਨੂੰ ਦੱਸਾਂ।
ਹਾਂ,
ਹਾਂ ਤੂੰ ਦਵਾਇਆ ਮੇਰੀ ਹਿੱਕ ਚ ਗੋਡਾ ਤੂੰ।
ਹਾਂ, ਮੈਂ ਦਵਾਇਆ।
ਕੋਈ ਨਹੀਂ, ਮੈਂ ਵੀ ਦੇਖਦਾ ਕਿਵੇਂ ਉੱਠਦਾ ਡੋਲਾ ਉਹਦਾ।
ਮਾਰ ਜਿਹੜੇ ਖੂਹ ਚ ਛਾਲ ਮਾਰਨੀ ਹੈ ਜਾ ਕੇ।
ਹਾਂ ਕੋਈ ਨਹੀਂ, ਤੂੰ ਤੇਰਾ ਗਲ
ਹਾਂ
ਨਾ ਬੋਲ ਨਾ ਭੌਂਕੋ
ਘੁੱਟੂ ਤੇਰਾ। ਹਾਂ
ਮੇਰੀ ਜਾ ਜਾ ਤੁਰ ਜਾ, ਹੁਣ ਇੰਨੇ ਜੋਗਾ ਰਿਹਾ ਨਹੀਂ ਜਿਹੜਾ ਅਣਖ ਅਣਖ ਕਰਦਾ ਸੀ, ਖੂਹ ਟੋਬੇ ਚ ਮਾਰ ਜਾ ਕੇ ਛਾਲ।
ਆ ਨਾ ਡੰਡਾ ਹਲਕ ਚ ਦੇ ਦੂੰ, ਬਾਹਲਾ ਬੋਲਦੀ ਆ, ਹਿਸਾਬ ਲਾ ਲਾ।
ਬੇ ਜਾ ਵਗ ਜਾ, ਵਗ ਜਾ ਤੂੰ ਵੀ।
ਹਾਂ ਵਗ ਜਾ।
ਹਾਂ ਮੈਂ ਤਾਂ ਆਪੇ ਬੀਜਿਆ।
ਕੰਡੇ ਤੂੰ ਬੀਜਿਆ ਇਹਨੂੰ ਇੱਥੇ ਲਿਆ ਕੇ, ਤੂੰ ਬੀਜਿਆ, ਆਪੇ ਫਸੇ ਤੋਰਦੇ ਇੱਥੇ ਉਹ।
ਹਾਂ ਜੇ ਤੂੰ ਕਿਸੇ ਲਾਇਕ ਦਾ ਹੁੰਦਾ ਤਾਂ ਸਭ ਕੁਝ ਹੀ ਹੋ ਜਾਂਦਾ। ਹਾਂ
ਹਾਂ ਮੈਂ ਤਾਂ ਆਪੇ ਹੀ ਨਹੀਂ ਲਾਇਕਦਾ ਜਦੋਂ ਇਹਨੂੰ ਸਿਰੇ ਕਰ ਲਿਆ।
ਜਾ ਵਗ ਜਾ, ਉੱਜੜ ਜਾ ਬਾਹਰ ਨੂੰ। ਹੈ ਨਹੀਂ ਤੁਸੀਂ
ਕਿਵੇਂ ਮਿਰਚਾਂ ਲੱਗਦੀਆਂ ਹੁਣ,
ਖਾ ਖਾ ਮੱਲ ਗਈ ਇੱਥੇ। ਹਾਂ ਕੋਈ ਨਹੀਂ, ਦਿਖਾਉਂ ਭੁਚੱਕਾ।
ਇਕੱਠੇ ਬੈਠਣ ਵਾਲੇ, ਤੁਸੀਂ ਹੈ ਨਹੀਂਗੇ।
ਦਿਖਾਉਂ ਪਚੱਕਾ। ਮਿਰਚਾਂ ਲੱਗ ਗਈਆਂ ਨਾ ਮਿਰਚਾਂ, ਕਿਵੇਂ ਬੁੜਕਦਾਗਾ ਗੇਠ ਗੇਠ ਬਿਨਾਂ ਗੱਲ ਤੋਂ।
ਨਹੀਂ ਮੈਂ ਤੈਨੂੰ ਆਖਿਆ ਸੀ ਨਾ ਭੌਂਕ ਤੂੰ, ਉਦੋਂ ਹੁਣ ਕੀ ਪਤਾ ਕੀ ਖੂਹ ਪੱਟੂਗਾ ਇਹ।
ਚ ਨਾ ਫਿਰ ਮੈਂ ਡਰਦੀ ਐ ਤੋਂ, ਕਦੇ ਕੁਛ ਬੋਲਦਾ ਕਦੇ ਕੁਛ ਬੋਲਦਾ, ਸਿਰ ਹੀ ਚੜੀ ਜਾਂਦਾ, ਇਹਨੂੰ ਬੁਲਾਉਂਦਾ ਕੌਣ ਆ?
ਜਦੋਂ ਜਦੋਂ ਮੈਂ ਗੱਲ ਦੇ ਟਾਲ ਮਟੋਲੇ ਕਰੀ ਜਾਂਦੀ ਆ ਤਾਂ ਜ਼ਰੂਰੀ ਫਿਰ ਸਾਰਾ ਕੁਝ ਦੱਸਣਾ ਸੀ।
ਨਾ ਫਿਰ ਮੇਰੀ ਗੱਲ ਸੁਣ, ਹੁਣ ਇਹਨੂੰ ਕਿਹਾ ਨਹੀਂ ਕੁਛ, ਵਾਸਤਾ ਨਹੀਂ, ਜਾਣ ਜਾਣ ਪੰਗੇ ਲੈਂਦਾ, ਜਾਣ ਜਾਣ।
ਚੱਲ ਕੋਈ ਨਹੀਂ, ਉਹ ਤਾਂ ਤੁਹਾਡਾ ਜੱਬ ਖਾਨਾ ਹੀ ਹੈ ਆ। ਮੈਂ ਕਿ ਮੈਂ ਕੰਡੇ ਵੀ ਤੇ ਮੈਂ ਕਿਹੜੇ ਖੂਹ ਚ ਡਿੱਗਾ, ਮੈਨੂੰ ਤਾਂ ਆਈ ਨਹੀਂ ਸਮਝ ਆਉਂਦੀ।
ਆਉਂਦੀਆਂ ਨੇ ਨਾ ਗੱਲਾਂ ਮੂਹਰੇ, ਕਹਿੰਦਾ ਇੱਥੇ ਵਸਾਊਂ ਦੀਪੀ ਨੂੰ, ਇੱਥੇ ਵਸਾਊਂ। ਲੱਗ ਗਿਆ ਪਤਾ ਹੁਣ ਕਿੱਥੇ ਮਾਰਾ ਮਾਰਦਾ ਗਾ ਇਹ, ਵੱਡਾ ਅਣਖ ਵਾਲਾ ਬਣਿਆ ਫਿਰਦਾ, ਬੇਅਣਖਾ ਨਾ ਹੋਵੇ।
ਹਾਂ
ਪਤੰਦਰਾ ਜਮਾਂ ਸ਼ਰਮੀ ਲਾ ਰੱਖੀ ਆ, ਉਹ ਗਲੀ ਤੇ ਹੀ ਬੈਠਾ ਦੁਪਹਿਰੇ ਹੀ।
ਉਹ ਗਲੀ ਤੇ ਕੀ ਕੌਣ ਆਉਂਦਾ ਇੱਥੇ ਯਾਰ? ਹੋ ਗਿਆ ਇੱਕਦਮ ਨਾ ਮੇਰੇ ਅੰਦਰ ਦਿੱਕਤ ਜੀ ਹੋਈ ਪਈ ਆ, ਪਿਸ਼ਾਬ ਦਾ ਪ੍ਰੈਸ਼ਰ ਜਿਹਾ ਬਾਹਲਾ ਬਣਦਾ, ਪਤਾ ਨਹੀਂ ਯਾਰ ਗਦੂਦਾਂ ਨੂੰ ਸੋਜ ਹੋਈ ਪਈ ਆ।
ਪੱਥਰੀਆਂ ਤਾਂ ਨਹੀਂ? ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਉਹ ਉੱਥੋਂ ਲੱਗਿਆ ਬਾਜਾਂ ਮਾਰਨ, ਪਤੰਦਰਾ ਇੰਨਾ ਦੱਸ ਕੀ ਤੈਨੂੰ ਹੈ, ਬੋਲਾ ਤਾਂ ਨਹੀਂ ਹੋ ਗਿਆ? ਗੱਲ ਹੀ ਨਹੀਂ ਸੁਣਦਾ।
ਉਹ ਪਿਸ਼ਾਬ ਦਾ ਪ੍ਰੈਸ਼ਰ ਪਿਆ ਪਿਆ ਸੀ, ਕਹੀ ਤਾਂ ਜਾਂਦਾ। ਦੱਸ ਗੱਲ ਕੀ ਹੋ ਗਈ?
ਗੱਲ ਤਾਂ ਕੀ ਹੋਣੀ, ਮੈਂ ਤਾਂ ਤੇਰੇ ਕੋਲੇ ਕੰਮ ਆਇਆ ਯਾਰ।
ਹਾਂ ਦੱਸ।
ਭੈਣ ਦਾ ਯਾਰ ਦਾ ਹੋਰ ਹੀ ਸੱਪ ਕੱਢਤਾ ਬੁੜੀਆਂ ਨੇ।
ਕਿਉਂ, ਕੀ ਹੋ ਗਿਆ?
ਬੁੜੀਆਂ ਕਹਿੰਦੀਆਂ ਉਹਦਾ ਦੀਪੀ ਦਾ ਕਹਿੰਦਾ ਉਹ ਕਰਤਾ ਹਾਂ, ਸ਼ਗਨ ਸ਼ੁਗਣ ਪਾਇਆ ਕਹਿੰਦਾ ਪੱਕ ਠੱਕ ਹੋ ਗਈ।
ਕੀ ਕਰੇਵਾ ਭਰਾਤਾ? ਨਹੀਂ ਯਾਰ, ਐਂ ਤਾਂ ਨਹੀਂ ਹੋ ਸਕਦਾ, ਉਹੀ ਮਾਰਦੀਆਂ ਹੋਣਗੀਆਂ ਤੈਨੂੰ ਤਪਾਉਣ ਮਾਰੀਆਂ।
ਯਾਰ ਗੰਗਾਂ ਸੀ ਤੜਕੇ ਦੀਆਂ, ਉਹ ਕਮਲੇ ਨੂੰ ਭਾਗੀਆਂ ਘਰੇ ਯਾਰ।
ਹਾਂ
ਹੈਂ, ਉਹ ਇੱਥੇ ਮੈਂ ਖੇਤੋਂ ਭੇਜਿਆ, ਮੈਂ ਜਾਂ ਦੁੱਧ ਲਿਆ, ਉੱਥੇ ਦੁੱਧ ਨਹੀਂ ਦੱਬਿਆ ਉਹਨੇ ਖਾਲ 'ਚ, ਉਹ ਪਾੜ ਗਿਆ। ਤੇ ਉਹ ਇੱਥੇ ਘਰੇ ਬੈਠਾ ਮੌਜਾਂ ਨਾਲ। ਮੈਂ ਖੇਤੋਂ ਆਇਆ, ਮੈਨੂੰ ਕਹਿੰਦਾ ਉਹ ਤਾਂ ਮੈਨੂੰ ਘਰੇ ਭਾ ਕੇ ਗਈਆਂ ਸੀ।
ਯਾਰ ਫਿਰ ਲੋੜਾ ਹੀ ਆ ਗਿਆ, ਕੰਮ ਟੇਢਾ ਹੋ ਗਿਆ।
ਹੋਰ ਯਾਰ ਮੈਂ ਤਾਂ ਫਿਰ ਤਾਂ ਭੈਣ ਦਾ ਯਾਰ ਤਾਂ ਮੁੱਛਾਂ ਨੂੰ ਪੱਟ ਦਿੰਦਾ ਵੀ ਵਿਆਹ ਕਰਾਉਂਗਾ।
ਮੈਂ ਵੀ ਫਿਰ ਤਾਂ ਮੁੱਛਾਂ ਨੂੰ ਵੜਤਾ ਦਿੰਦਾ ਵੀ ਤੇਰਾ ਵਿਆਹ ਕਰਾਉਂਗਾ ਉਹਦੇ ਨਾਲ। ਹੁਣ ਫਿਰ ਹੱਲ?
ਹੱਲ ਤਾਂ ਕੀ ਆ, ਮੇਰੀ ਗੱਲ ਸੁਣ, ਜੇ ਹੁਣ ਮੈਂ ਜਾਣਾ ਠੀਕ ਆ ਤਾਂ ਗੱਲ ਦਾ ਪਊਗਾ ਰੌਲਾ।
ਹੂੰ
ਤੇ ਤੂੰ ਐਂ ਕਰ ਭਾਈ ਬਣ ਕੇ, ਜਿੰਨੇ ਪੈਸੇ ਚਾਹੀਦੇ ਆ ਪੈਸੇ ਚੱਕ, ਖਰਚਾ ਵਰਚਾ ਆਉਂਦਾ ਉਹ ਲੈ ਲਾ, ਠੀਕ ਆ। ਮੈਨੂੰ ਐਂ ਪਤਾ ਕਰਕੇ ਦੱਸ ਦੇ ਵੀ ਗੱਲ ਸੱਚੀ ਆ, ਜੇ ਸੱਚੀ ਆ ਤਾਂ ਕਿੱਥੇ ਮੰਗੀ ਆ, ਕੀ ਕਰਦਾ, ਕੌਣ ਹੈਗੇ ਆ, ਕੀ ਪਰਿਵਾਰ ਆ, ਸਾਰਾ ਮੈਨੂੰ ਪਤਾ ਕਰਕੇ ਦੱਸ ਦੇ, ਬਾਕੀ ਗੱਲ ਮੇਰੇ ਤੇ ਛੱਡ ਦੇ।
ਪਤਾ ਤਾਂ ਕਰਨਾ ਪਊ, ਐਂ ਤਾਂ ਲੋਟ ਨਹੀਂ ਆਉਂਦਾ ਕੰਮ। ਤੈਨੂੰ ਕਹਿੰਦਾ ਕੌਣ ਸੀ?
ਉਹ ਮੈਨੂੰ ਤਾਂ ਦੋਨੇ ਪੈ ਗਈਆਂ, ਮਾਂ ਵੀ ਪੈ ਗਈ ਉੱਡ ਕੇ ਤੇ ਉਹ ਵੀ ਆਪ ਵੀ ਹੈ।
ਐਂ
ਆ ਮੈਨੂੰ ਕਹਿੰਦੀ ਤੂੰ ਹਿੱਕਾਂ ਥਾਪੜਦਾ ਸੀ, ਕਹਿੰਦੀ ਆਹ ਦਲਤਾ ਤੇਰੀ ਹਿੱਕ ਤੇ ਮੂੰਗਾ।
ਇਹਦਾ ਕੰਮ ਹੀ ਨੁਕਸਾਨ ਵਾਲਾ ਹੋ ਗਿਆ ਯਾਰ, ਇਹ ਤਾਂ ਬਾਹਲਾ ਕੁਛ ਸੋਚੀ ਬੈਠੇ ਸੀ।
ਹੋਰ ਯਾਰ ਮੈਂ ਤਾਂ ਬਾਹਲੇ ਵੱਡੇ ਵੱਡੇ ਸੁਪਨੇ ਦੇਖੀ ਬੈਠਾ ਪਤੰਦਰਾ। ਮੈਂ ਤਾਂ ਮੈਨੂੰ ਤਾਂ ਐ ਸੀ, ਮੈਂ ਕਿਹਾ ਮੈਂ ਲੈ ਕੇ ਜਾਊਂ ਉਹਨੂੰ ਘੁੰਮਣ ਫਿਰਨ ਕਿਸੇ ਪਾਸੇ, ਰਾਜਸਥਾਨ 'ਚ ਦਿਖਾ ਕੇ ਲਿਆਊਂ ਉੱਠ ਨੂੰ।
ਦਿਖਾਈ ਖੜਾ ਉੱਠ ਹੁਣ ਤਾਂ ਮੇਰੇ ਸਾਹ ਦਾ।
ਮੈਂ ਮੇਰੀ ਗੱਲ ਸੁਣ ਲਾ, ਠੀਕ ਆ, ਮੈਂ ਘਰੇ ਕਹਿ ਕੇ ਆਇਆ ਵੀ ਜੇ ਤੇਰੀ ਹਿੱਕ ਤੇ ਦੀਵਾ ਨਾ ਵਾਲਿਆ ਤੂੰ ਵੀ ਮੈਨੂੰ ਕੀ ਯਾਦ ਰੱਖੇਂਗੀ ਹੈਂ।
ਹੂੰ ਚੱਲ ਤੂੰ ਕੋਈ ਨਹੀਂ, ਮੈਂ ਕਰਦਾ ਹੱਲ, ਮੈਂ ਵਿਚੋਲੇ ਕੋਲੇ ਜਾਣਾ।
ਯਾਰ ਤੂੰ ਕਿਤੋਂ ਮਰਜ਼ੀ ਪਤਾ ਕਰ, ਠੀਕ ਆ, ਤੇ ਮੈਨੂੰ ਪਤਾ ਕਰਕੇ ਦੱਸ।
ਹਾਂ
ਇੱਕੋ ਸਾਡੇ ਕਮਲੇ ਜੇ ਕੋਲੇ ਨਾ ਕੋਈ ਗੱਲ ਕਰਿਆ ਕਰ। ਉਹ ਮੈਨੂੰ ਕਹ ਮੈਨੂੰ ਕਹਿੰਦਾ ਹੱਜ ਤੂੰ ਅੱਗੇ ਤੂੰ ਬਾਹਰ ਲੈਣ ਨੂੰ ਫਿਰਦਾ ਉਹਦਾ ਓਏ।
ਨਹੀਂ ਨਹੀਂ, ਮੈਂ ਤਾਂ ਠੇਕੇ ਤੇ ਦੇਣਾ ਕਹਿੰਦਾ, ਮੈਂ ਕਿਹਾ ਚੱਲ ਤੂੰ ਦੇ ਦੇ ਫਿਰ।
ਹਾਂ ਤੂੰ ਮੈਂ ਤੈਨੂੰ ਦੱਸਦਾ, ਉਹ ਲੜਾ ਕੇ ਮਾਰ ਦੂਗਾ ਹੈਂ, ਨਾਲੇ ਤੇਰੇ ਨਾਲ ਨਾਲੇ ਮੇਰੇ ਨਾਲ।
ਹੂੰ
ਉਹਦੀ ਗੱਲ ਜੀ ਨਾ ਸੁਣਿਆ ਕਰ ਬਾਹਲੀ, ਠੀਕ ਆ। ਤੂੰ ਮੈਨੂੰ ਇਹ ਪਤਾ ਕਰਕੇ ਦੱਸ, ਤੂੰ ਉਹਦੇ ਕੋਲੇ ਗੱਲ ਨਾ ਕਰੀ।
ਮੈਂ ਕਰਦਾ ਬਿੜਕ ਸੜਕ ਲੈਣਾ, ਕੋਈ ਨਹੀਂ, ਤੂੰ ਪਹੁੰਚ।
ਆਹੋ ਉਹਦੇ ਠੀਕ ਆ। ਤੇ ਨਾਲੇ ਮੇਰੀ ਗੱਲ ਸੁਣ, ਦਵਾਈ ਬੂਟੀ ਲੈ ਲਾ ਕੋਈ ਚੱਜ ਦੀ, ਐਂ ਬਹਿ ਜਾਣਾ, ਦੇਖ ਜਵਾਕ ਜੱਲੇ ਆਉਂਦੇ ਆ।
ਜਰਨੈਲ।
ਆਇਆ ਜਗਦੇਵ, ਲੱਗਦਾ ਬੱਦਲ ਜਿਹਾ ਵੀ ਗੱਜੀ ਜਾਂਦਾ, ਮੀਂਹ ਪਊਗਾ। ਆਇਆ ਜਗਦੇਵ, ਅੱਜ ਮੀਂਹ ਫੇਰ ਪਵਾਏਗਾ ਲੱਗਦਾ ਮੈਨੂੰ।
ਓਏ ਹੋਰ ਮੇਰੀ ਤਾਂ ਵੱਸ ਨਾ ਟੱਪ ਯਾਰ, ਹੋਰ ਦੱਸ।
ਉਹ ਬਸ ਤਾਂ ਟੱਪ ਜੂ, ਕੋਈ ਨਹੀਂ।
ਮੀਂਹ ਨਾ ਨਾ ਆ ਜੇ।
ਜਾਂ ਜਾਣ ਦੀ ਪਹਿਲਾਂ ਕਰੀ ਆਇਆ ਮਗਰੋਂ ਹੈਂ।
ਹੋਰ ਮੀਂਹ ਨਾ ਆ ਜੇ, ਹੋਰ ਤਾਂ ਕੋਈ ਨਹੀਂ, ਹੋਰ ਦੱਸ।
ਹੋਰ ਦੱਸ, ਪਰਿਵਾਰ ਸਾਰਾ ਖੈਰ ਸੁੱਖ ਹੈ?
ਹਾਂ ਹਾਂ ਵਧੀਆ, ਤੂੰ ਦੱਸ।
ਨਾ ਵਧ ਗਿਆ ਆਪਾਂ ਤਾਂ, ਝੋਨਾ ਝੋਨਾ ਲੱਗ ਗਿਆ, ਮੀਂਹ ਪੈ ਜਾਂਦਾ ਗਾ।
ਹੂੰ ਹੂੰ ਤੇ ਕਿਵੇਂ ਕੋਈ ਗੱਲਬਾਤ ਤਾਂ ਨਹੀਂ ਉਹ ਹੋਈ?
ਕਾਹਦੀ ਗੱਲਬਾਤ? ਉਦੋਂ ਬਾਅਦ ਤਾਂ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਨਾਲ, ਤਾਂ ਆਪਾਂ ਕੀ ਗੱਲਬਾਤ ਕਰਨੀ ਹੈ।
ਦੀਪੀ ਦੇ ਰਿਸ਼ਤੇ ਪ੍ਰਾਹੁਣਾ ਪ੍ਰਾਹੁਣਾ ਤਾਂ ਨਹੀਂ ਬੋਲਿਆ ਕੁਛ?
ਉੱਧਰ ਤਾਂ ਆਪਣੀ ਗੱਲਬਾਤ ਹੋਈ ਨਹੀਂ, ਗੁੱਡੀ ਨਾਲ ਵੀ ਨਹੀਂ ਗਾਹਾਂ ਦੀ ਕੋਈ ਆਪਣੇ ਜਾਇਆ ਗਿਆ ਮੈਂ ਕਹਿੰਦੀ। ਉਦੋਂ ਬਾਅਦ ਗੁੱਡੀ ਨੇ ਕੋਈ ਕਰਤੀ ਹੋਈ ਗੱਲ ਆਪਾਂ ਕਹਿ ਹੀ ਨਹੀਂ ਸਕਦੇ।
ਹੂੰ ਹੂੰ ਉਹ ਕੁਲਦੀਪ ਨਹੀਂ ਜਿਹੜਾ,
ਹਾਂ ਹਾਂ ਠੀਕ ਆ, ਉਹ ਇੱਕ ਦੋ ਵਾਰੀ ਜਿਹੜਾ ਪਹਿਲਾਂ ਜ਼ਿੰਮੇਵਾਰੀ ਜੀ ਨਾਲ ਲੈ ਕੇ ਗਿਆ ਸੀ ਗੁੱਡੀ ਨੂੰ, ਆਪਾਂ ਤੋਰੀ ਸੀ ਉਦੋਂ।
ਹਾਂ ਪਹਿਲਾਂ ਹਾਂ ਹਾਂ ਆ ਕੇ ਆਇਆ। ਹਾਂ ਹਾਂ, ਉਹ ਕਨਸੂਹਾਂ ਜਿਹੀਆਂ ਲੈਂਦਾ ਸੀ ਮੈਥੋਂ ਦੀਪੀ ਦੇ ਰਿਸ਼ਤੇ ਦੀਆਂ।
ਉਹਨੂੰ ਕਨਸੋਆਂ ਲੈਣ ਦੀ ਕੀ ਲੋੜ ਆ?
ਉਹੀ ਤਾਂ ਗੱਲ ਆ, ਮੈਂ ਕੀ ਆ ਉਹਨੂੰ ਦੱਸ ਨਾ ਦਿੱਤਾ ਹੋਵੇ ਬਸੰਤੇ ਨੂੰ।
ਨਾ ਨਾ, ਬਸ ਉੱਧਰ ਨਾ ਕੋਈ ਰਿਸ਼ਤੇਦਾਰੀ ਪੈਂਦੀ ਜਿੱਥੇ ਆਪਾਂ ਰਿਸ਼ਤਾ ਕਰਿਆ ਗਾ। ਕਈ ਵਾਰ ਐਂ ਹੋ ਜਾਂਦਾ ਅਗਲਾ ਕਹਾਂ ਦੀ ਉਹਦੇ ਥਾਈਂ ਕੋਈ ਪੁੱਛ ਪੜਤਾਲ ਕਰਨ ਲੱਗ ਜਾਂਦਾ ਹੋਵੇ।
ਇਹ ਤਾਂ ਹੋ ਸਕਦਾ। ਮੈਂ ਇੱਥੋਂ ਕਨਸੂਹਾਂ ਜਿਹੀਆਂ ਲੈ, ਕਹਿੰਦਾ ਕਿਵੇਂ ਆ, ਐਂ ਰਿਸ਼ਤਾ ਕ- ਹੋ ਗਿਆ ਕਿ ਨਹੀਂ ਹੋਇਆ, ਐਂ ਜਿਹਾ ਕਰਦਾ ਸੀਗਾ।
ਤੇ ਫਿਰ ਆਪਾਂ ਨੂੰ ਕੋਈ ਡਰ ਆ? ਆਪਾਂ ਕੋਈ ਗੱਪ ਨਹੀਂ ਮਾਰਿਆ, ਕੋਈ ਲੁਕੋ ਨਹੀਂ ਰੱਖਿਆ ਹੈ।
ਡਰ ਹਾਂ ਹਾਂ, ਆਪਾਂ ਨੂੰ ਤਾਂ ਕੋਈ ਡਰ ਨਹੀਂ, ਡਰ ਤਾਂ ਉਹ ਤੋਂ ਹੀ ਆ ਅਗਲੇ ਤੋਂ, ਬਸੰਤੇ ਤੋਂ ਡਰ ਆ, ਹੋਰ ਆਪਾਂ ਨੂੰ ਕਿਹ ਤੋਂ ਡਰ ਆ ਯਾਰ।
ਬਾਕੀ ਯਾਰ ਤੇਰੀ ਰਿਸ਼ਤੇਦਾਰੀ ਹੈ, ਜੋ ਤੇਰੇ ਤੇ ਵਿਸ਼ਵਾਸ ਨਹੀਂ, ਜੇ ਉਹਦੇ ਤੋਂ ਮਗਰ ਲੱਗਣਗੇ ਤਾਂ ਫਿਰ ਅਗਲੇ ਦੀ ਮਰਜ਼ੀ ਹੈ ਭਾਈ, ਹੈਂ ਆਪਾਂ ਕੋਈ ਗੱਪ ਮਾਰਿਆ ਹੈਗਾ।
ਮੈਨੂੰ ਵੀ ਐਂ ਡਰ ਆ, ਮੈਂ ਕਿਹਾ ਭਾਨੀ ਭੂਨੀ ਨਾ ਮਾਰ ਦੇਣ ਯਾਰ।
ਯਾਰ ਭਾਨੀ ਮਾਰਨ ਨੂੰ ਆਪਾਂ ਕੋਈ ਗਾਹਾਂ ਦੀ ਗੱਲ ਦੱਸ ਕਿਹੜੀ ਦਾ ਗੱਪ ਮਾਰਿਆ ਹੈਗਾ ਕੱਲੇ?
ਗੱਪ ਤਾਂ ਨਹੀਂ ਮਾਰਿਆ, ਉਹ ਰਿਸ਼ਤੇ ਤੋਂ ਖੁਸ਼ ਹੀ ਨਹੀਂ ਜਦੋਂ ਉਹ ਤਾਂ ਕਹਿੰਦਾ ਕਹਿੰਦਾ ਮੈਂ ਉਦੋਂ ਆਖਿਆ ਤਾਂ ਹੈਗਾ ਹੁਣ ਤੇਰੇ ਸਾਹਮਣੇ।
ਉਹਦਾ ਖੁਸ਼ ਨਾ ਖੁਸ਼ ਨਾ ਆਪਣੀ ਰਿਸ਼ਤੇ ਨਾਲ ਕੀ ਮਤਲਬ, ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ।
ਜਰਨੈਲ ਮੇਰੀ ਗੱਲ ਸੁਣ, ਤੈਨੂੰ ਵੀ ਪਤਾ ਕੀ ਕੁਛ ਉਹ ਕਰਕੇ ਗਿਆ। ਪਹਿਲਾਂ ਵਾਲੇ ਰਿਸ਼ਤੇ ਵਾਲੇ ਵੀ ਉਹਨੇ ਨਾ ਕਰਤੀ ਸੀਗੀ ਹੈ ਨਾ।
ਚੱਲ
ਹੁਣ ਖੁਸ਼ ਕਿਉਂ ਹੋਊਗਾ ਉਹ? ਉਹ ਤਾਂ ਕਹਿੰਦਾ ਕਹਿੰਦਾ ਮੇਰੇ ਨਾਲ ਰਿਸ਼ਤਾ ਕਰੋ ਦੀਪੀ ਦਾ।
ਉਹਦੇ ਨਾਲ ਆਪਾਂ ਜੋ ਕਰਨਾ ਨਹੀਂ, ਉਹ ਆਪਾਂ ਉਹਦੀ ਕਹਿਤਾ ਸੀਗਾ ਵੀ ਨਾ ਅੱਜ ਕਰੀਏ ਨਾ ਕੱਲ੍ਹ ਕਰੀਏ ਰਿਸ਼ਤਾ, ਵੀ ਜਿਹੜੀ ਪਹਿਲਾਂ ਵਿਆਹੀ ਰਿਸ਼ਤਾ ਉਹਦਾ ਵੀ ਆਪਾਂ ਉਹ ਕਰਿਆ ਗਾ, ਚੱਲ ਵੀ ਕਰਾਂ ਰੋਟੀ ਟਿਕਾਣਾ ਕਰਿਆ ਵੀ ਚੱਲ ਕੀ ਉਹਦਾ ਮਾੜਾ ਮੋਟਾ ਸੰਭਲ ਜੇ, ਆਪਾਂ ਤਾਂ ਐਂ ਕੋਸ਼ਿਸ਼ ਕਰੀ ਜਾਂਦੇ ਹਾਂ। ਦੁਬਾਰੇ ਦੂਜੀ ਕੁੜੀ ਉੱਥੇ ਕਿਵੇਂ ਉਹ ਕਰ ਦਾਂਗੇ ਯਾਰ, ਹੈਂ?
ਹੂੰ ਹੂੰ। ਇਹ ਤਾਂ ਗੱਲ ਹੈਗੀ ਆ, ਊਂ ਤਾਂ ਬੰਦੇ ਦਾ ਇਹ ਵਧੀਆ ਯਕੀਨ ਯਕੀਨ ਵਾਲੇ ਹੈ ਨਾ, ਮੇਰੇ 'ਤੇ ਯਕੀਨ ਕਰਦੇ ਆ, ਪਰ ਫਿਰ ਵੀ ਡਰ ਤਾਂ ਰਹਿੰਦਾ ਹੀ ਹੈ ਯਾਰ ਹੈ ਨਾ।
ਚੱਲ ਕੋਈ ਨਹੀਂ, ਐਂ ਤਾਂ ਵਾਹਿਗੁਰੂ ਭਲੀ ਕਰੂ ਯਾਰ। ਆਪਾਂ ਜੇ ਜੋ ਕਿਸੇ ਦਾ ਮਾੜਾ ਹੀ ਨਹੀਂ ਕਰਿਆ, ਆਪਣਾ ਕਿਵੇਂ ਹੋਊਗਾ, ਹੈਂ? ਐਂ ਤਾਂ ਨਹੀਂ ਹਰ ਇੱਕ ਵਾਰੀ ਆਪਣੇ ਨਾਲ ਮਾੜਾ ਹੋਈ ਜਾਊਗਾ।
ਹੂੰ ਹੂੰ। ਇਹ ਤਾਂ ਗੱਲ ਹੈਗੀ ਆ ਹੁਣ, ਪਰ ਮੈਨੂੰ ਤਾਂ ਟੈਨਸ਼ਨ ਜਿਹੀ ਲੱਗੀ ਪਈ ਆ ਯਾਰ।
ਬਾਕੀ ਭਈ ਤ- ਤੇਰੇ ਤੇ ਗੱਲ ਆ, ਤੂੰ ਆਪਦੇ ਰਿਸ਼ਤੇ ਨਾਲ ਜ਼ੋਰ ਪਾ ਹੁੰਦਾ, ਤੇਰੇ ਤੇ ਗੱਲ ਖੜੀ ਆ। ਹੁਣ ਸਾਡਾ ਤਾਂ ਕੀ ਉਹ ਹੈ, ਸਾਡੀ ਤਾਂ ਤੂੰ ਜਿਵੇਂ ਕਿਹਾ ਸੀ ਆਪਾਂ ਤਾਂ ਰੋਕਾ ਕਰੇ ਹੈਂ।
ਜ਼ੋਰ ਤਾਂ ਪਾਈ ਜਾਂਦਾ, ਇਹਨਾਂ ਦਾ ਇੰਨਾ ਪਤਾ ਇਹਨਾਂ ਨੇ ਕਹਿਣਾ ਕੀ ਆ ਵੀ ਕੁੜੀ ਆਏਂ ਆ ਜਾਂ ਐਂ ਆ, ਕੁੜੀ ਬਾਰੇ ਕੁਛ ਕਹਿ ਤਾ ਫਿਰ ਅਗਲਾ ਕੀ ਕਰੂ, ਜ਼ੋਰ ਮੇਰਾ ਵੀ ਨਾ ਚੱਲਣਾ ਉੱਥੇ।
ਜੇ ਚੱਲ ਕੁੜੀ ਬਾਰੇ ਕੁਛ ਕਹਿ ਤਾ, ਪੜਤਾਲ ਤਾਂ ਅਗਲਾ ਕਰੂਗਾ ਹੀ, ਐ ਸਿੱਧਾ ਤਾਂ ਨਹੀਂ ਕਿਸੇ ਤੇ ਯਕੀਨ ਕਰ ਲੂ। ਤੇਰੇ ਨੂੰ ਵੱਧ ਤਾਂ ਨਹੀਂ ਕਿਸੇ ਦੀ ਨੇੜਤਾ ਉਹਨਾਂ ਨਾਲ।
ਓਏ ਉਹੀ ਤਾਂ ਗੱਲ ਆ, ਉਹ ਤਾਂ ਮੈਂ ਗੱਲ ਸਮਝਦਾ, ਪਰ ਫਿਰ ਵੀ ਅਗਲਾ ਯਕੀਨ ਮਾੜਾ ਮੋਟਾ ਕਰ ਹੀ ਲੈਂਦਾ ਬਾਹਰਲੇ ਬੰਦੇ ਤੇ। ਅਗਲਾ ਕਹਿੰਦਾ ਵੀ ਸਾਨੂੰ ਦੱਸ ਆ ਕੇ ਯਾਰ ਹੈ ਨਾ, ਊਂ ਤਾਂ ਹੀ ਨਹੀਂ ਕਹਿ ਕਿਸੇ ਨੇ।
ਤੂੰ ਜਗਦੇਵ ਮੇਰੀ ਇੱਕ ਗੱਲ ਸੁਣ, ਬੰਦਾ ਵਿਚੋਲੇ ਤਾਂ ਚੱਲ ਘੱਟ ਯਕੀਨ ਕਰ, ਤੇਰੀ ਤਾਂ ਰਿਸ਼ਤੇਦਾਰੀ ਹੈ।
ਹੂੰ। ਗੱਲ ਤਾਂ ਉਹੀ ਹੈ ਯਾਰ, ਚੱਲ ਕੋਈ ਨਹੀਂ ਫਿਰ ਦੇਣੇ ਆ।
ਕੋਈ ਕੋਈ ਗੱਲ ਲੱਗਦੀ ਹੈ ਦੱਸ ਦੇਗਾ, ਨਹੀਂ ਕੋਈ ਹਾਂ ਕੋਈ ਗੱਲ ਕੋਈ ਕਹਿ ਕੁ ਕੇ ਗਿਆ ਗਾ ਆਪਾਂ ਨੂੰ।
ਮੈਨੂੰ ਮੈਨੂੰ ਵੀ ਲੱਗਦਾ ਗਾ, ਆਹੀ ਡਰ ਲੱਗਦਾ ਮੈਨੂੰ ਲੱਗਦਾ ਉਹ ਟੁੱਚ ਨਾ ਉਡਾ ਦੇ।
ਚੱਲ ਕੋਈ ਨਹੀਂ, ਜੇ ਕੋਈ ਆਪਣੇ ਕੋਈ ਗੱਲ ਆਊਗੀ, ਬਾਕੀ ਤੂੰ ਵੀ ਮਾੜੀ ਬਿੜਕ ਰੱਖੀ ਹੈ, ਜਾਂ ਮਾੜਾ ਮੋਟਾ ਤੂੰ ਜਾ ਆਈ ਉਧਰ, ਕੋਈ ਲੰਘਦਾ ਟੱਪਦਾ ਕਹਦੇ ਭਾਈ ਹੈਂ।
ਹੂੰ ਹੂੰ। ਨਾ ਨਾ, ਮੈਂ ਊਂ ਤਾਂ ਜਾਂਦਾ ਹੁਣੀ ਜਾਂਦਾ ਗਾ, ਗੱਲ ਕਰਦਾ ਗਾ ਉਹਨਾਂ ਨਾਲ ਪੱਕੀ ਕਰੜੀ ਗੱਲ ਕਰੂੰਗਾ ਵੀ ਭਾਈ ਕੱਲ੍ਹ ਨੂੰ ਕੋਈ ਬੰਦਾ ਆਉਂਦਾ ਹੋਣਾ ਕਰ ਦਿਓ।
ਹਾਂ ਉਧਰ, ਹਾਂ ਉਧਰ ਜਾਇਆ ਬਸ।
ਹੈਂ।
ਹਾਂ ਨਾ ਨਾ, ਤੂੰ ਇਹ ਇਹ ਰਿਸ਼ਤੇਦਾਰੀ ਨਾਲ ਗੱਲ ਨਾ ਪੁੱਛੀ, ਊਂ ਕਹਿ ਦੀ ਹਾਂਜੀ ਭਾਈ ਕਿ ਤਿਆਰੀਆਂ ਤੂਰੀਆਂ ਹੋਈ ਜਾਂਦੀਆਂ, ਕਹਦੇ ਹੈਂ ਭਾਈ ਮੈਂ ਜਾ, ਊਂ ਇੱਧਰ ਕਹਿ ਦੀ ਮੈਂ ਜਾਊਂਗਾ ਭਾਈ ਹੈਂ।
ਹਾਂ ਹਾਂ। ਨਹੀਂ ਨਹੀਂ, ਫੇਰ ਵੀ ਮਾੜੀ ਮੋਟੀ ਆਪਾਂ ਆਖਾਂਗੇ ਗੱਲ ਵੀ ਕੱਲ੍ਹ ਨੂੰ ਕੋਈ ਬੰਦਾ ਕਹਿੰਦਾ ਵੀ ਮੈਂ ਬੈਠਾ ਜ਼ਿੰਮੇਵਾਰ, ਕਿਸੇ ਦੇ ਮਗਰ ਨਾ ਲੱਗ ਜਾਓ।
ਹਾਂ ਉਹ ਤਾਂ ਤੂੰ ਗੱਲ ਕਰ ਲਈ ਨਾ ਬਾਕੀ ਹੈਂ।
ਹੂੰ ਹੂੰ। ਚੱਲ ਠੀਕ ਹੈ ਫਿਰ, ਚੰਗਾ।
ਤੇ ਚਾਹ ਪਾਣੀ ਪੀ ਜਾਂਦਾ।
ਨਾ ਨਾ, ਬੱਸ ਟੱਪ ਜੂ ਯਾਰ ਮੇਰੀ।
ਚੱਲ ਕੋਈ ਨਹੀਂ। ਇਹ ਯਾਰ ਕੀ ਚਿੰਤਾ ਚ ਪਾ ਗਿਆ ਹੈਂ, ਕਹਿੰਦਾ ਕਣਸੋਆਂ ਲੈਂਦਾ। ਚੱਲ ਕੋਈ ਨਹੀਂ, ਆਉਣ ਦੇ ਗੱਲ ਹੱਲ ਕਰ ਲਾਂਗੇ ਹੱਲ। ਬਸੰਤੇ ਨੇ ਤਾਂ ਕੀ ਉਹ ਕਰਨਾ ਯਾਰ ਹੈਂ। ਚੱਲ।
ਉਹ ਪਿਆ ਪਤੰਦਰ, ਇਹਨੂੰ ਭੜਕਾ ਯਾਰ, ਗੱਲ ਇਹਨੂੰ ਵੱਡੀ ਦੱਸ, ਛੋਟੀ ਦੱਸਾਂਗੇ ਤਾਂ ਫਾਉ ਨਹੀਂ ਪੈਣਾ। ਇੱਥੇ ਪਿਆ ਓਏ,
ਆ ਗਿਆ ਓਏ?
ਆਉਣਾ ਹੀ ਸੀ, ਮੈਂ ਥੱਕ ਗਿਆ ਯਾਰ।
ਕਿਉਂ ਥੱਕ ਕਿਉਂ ਗਿਆ?
ਓ ਵਾਹਿਗੁਰੂ ਸਤਨਾਮ। ਬੱਸਾਂ 'ਚ ਭਗਾਈ ਕਰਨੀ ਕਿਹੜਾ ਸੌਖੀ ਆ, ਮੈਨੂੰ ਤਾਂ ਲੱਗਦਾ ਮੈਂ ਤੁਹਾਡਾ ਰੋਣਾ ਤੂੰ ਆਈ ਮਰ ਜੂਆਂ।
ਉਹ ਚੱਲ ਕੋਈ ਨਹੀਂ, ਫਿਰ ਲਿਆ ਦੱਸ ਕਿਹੜੇ ਕੰਮ ਆਊਗੀ ਹੈਂ? ਹੋਰ ਦੱਸ ਕੀ ਮਲ ਕੇ ਗੋਡੇ ਤੇ ਲਾਉਣਾ ਤੈਨੂੰ?
ਗੋਡੇ ਤੇ ਕੀ ਲਾਉਣਾ ਯਾਰ, ਗੋਲੋ ਵੀ ਹੈ ਨਹੀਂ ਘਰੇ, ਪੇਕੀ ਗਈ ਹੋਈ ਆ।
ਚੱਲ ਕੋਈ ਨਹੀਂ, ਹੈਂ ਇਹ ਕਮਲੇ ਨੂੰ ਲਾ ਦੂੰ ਲੱਤਾਂ ਘੁੱਟਣ ਤੇਰੀਆਂ, ਆ ਜਾਣ ਤੇ ਉਹਨੂੰ ਸੁਸਾਇਟੀ 'ਚ ਗਿਆ ਵਿਆ ਰੇ ਚੱਕਣ।
ਤੇ ਉਹ ਕੰਮ ਤਾਂ ਟੇਢਾ ਹੋ ਗਿਆ ਬਈ, ਗੱਲ ਸੱਚੀ ਹੋ ਗਈ ਉਹ।
ਕਿਵੇਂ? ਅੱਛਾ ਯਾਰ,
ਤੇ ਹੋਰ ਆ, ਉਹ ਤਾਂ ਮੁੰਡੇ ਨੂੰ ਆਉਂਦੀ ਹੈ ਦਸ ਪੰਦਰਾਂ ਕਿੱਲੇ ਜ਼ਮੀਨ ਆ, ਤੇ ਪੜ੍ਹਿਆ ਲਿਖਿਆ ਵੀ ਬਾਬਾ, ਪਟਵਾਰੀ ਪਟਵੂਰੀ ਦੇ ਪੇਪਰ ਦੇਈ ਬੈਠਾ ਮੁੰਡਾ, ਬੰਦੇ ਠੀਕ ਮਿਲ ਗਏ ਨਰਮ ਆ।
ਲੈ ਦੇਖ ਲੈ ਯਾਰ, ਨਹੀਂ ਦਸ ਤੇ ਅੱਠ 'ਚ ਕੀ ਫਰਕ ਸੀ ਹੈਂ? ਅੱਠ ਤਾਂ ਕਮਲੇ ਦੀ ਸੀ, ਅੱਠ ਮੇਰੀ ਆਪਦੀ ਸੀ, ਸੋਲਾਂ ਕਿੱਲੇ ਵਾਹਣ ਸੀ ਮੇਰੇ ਕੋਲੇ ਵੀ, ਤੇ ਮੇਰੇ ਨਾਲ ਤੋਰ ਦਿੰਦੇ।
ਤੇਰੇ ਕੋਲ ਤਾਂ ਸੋਲਾਂ ਕਿੱਲੇ ਸੀ, ਤੇਰੇ ਨਾਲ ਐਂ ਕਿਵੇਂ ਤੋੜ ਦਿੰਦੇ? ਇੱਕ ਤਾਂ ਫਸਾਈ ਬੈਠੇ ਆ ਗਾਹਾਂ, ਦੂਜਾ ਉਹ ਲਾਇਕ ਦਾ ਤਾਂ ਹੈ ਨਹੀਂ, ਬੇਲਾਇਕ ਆ ਉਹ।
ਯਾਰ ਫਿਰ ਤਾਂ ਗੱਲ ਗਲਤੀ ਹੋ ਗਈ, ਫੇਰ ਹੁਣ ਹੱਲ ਕੋਈ?
ਹੱਲ ਤਾਂ ਵੀਰ ਮੇਰਾ ਉਹ ਤਾਂ ਵਿਆਹ ਕਢਾਉਣ ਦੀਆਂ ਤਿਆਰੀਆਂ ਕਰੀ ਜਾਂਦੇ ਆ।
ਤੂੰ ਨਹੀਂ ਐਂ ਤੂੰ ਕੋਈ ਦੇਖੀ ਨਹੀਂ ਗੱਲ ਛੇੜ ਕੇ ਵੀ ਕੋਈ ਟੁੱਟ ਟੜਾਈ ਹੁੰਦੀ ਹੋਵੇ ਗੱਲ ਦੀ?
ਨਾ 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 ਨਾ, ਟੁੱਟ ਟੁੱਟ ਟਾਈ ਕੋਈ ਨਹੀਂ ਹੁੰਦੀ। ਗੱਲ ਤਾਂ ਐਂ ਆ ਵੀ ਰੱਬ ਤੇਰਾ ਭਲਾ ਕਰੇ, ਕਿਵੇਂ ਨਾ ਕਿਵੇਂ ਦਿਮਾਗ ਲਾਉਣਾ ਪਊ। ਬੰਦੇ ਥੋੜ੍ਹੇ ਜਿਹੇ ਨਾ ਉਹ ਹੈਗੇ ਆ ਇੱਜ਼ਤਦਾਰ ਤੇ ਨਰਮ, ਜਾਂ ਤਾਂ ਕੋਈ ਉਹਨਾਂ ਦੇ ਉਂਗਲ ਲੱਗ ਜੇ ਕਿਸੇ ਪਾਸਿਓਂ ਵੀ ਗੱਲ ਟੇਢੀ ਆ ਵਿੰਗੀ ਆ ਕੁੜੀ 'ਚ ਨੁਕਸ ਆ ਪਰਿਵਾਰ 'ਚ, ਫੇਰ ਤਾਂ ਜਾ ਕੇ ਰਿਸ਼ਤਾ ਟੁੱਟ ਸਕਦਾ।
ਜਿਹੜੇ ਬੰਦੇ ਪੜ੍ਹੇ ਲਿਖੇ ਆ ਮਿੱਤਰਾ, ਫਿਰ ਉਹ ਯਕੀਨ ਨਹੀਂ ਕਰਦੇ ਕਿਸੇ ਤੇ। ਪੜ੍ਹੇ ਲਿਖੇ ਦੀ ਸੋਚ ਹੋਰ ਹੁੰਦੀ ਆ, ਆਪਣੇ ਵਰਗਾ ਹਜੇ ਮਗਰ ਲੱਗ ਜਾਂਦਾ ਹੈਂ।
ਨਹੀਂ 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 ਨਹੀਂ,
ਸਾਲਿਆਂ ਨੇ ਯਾਰ ਬੜਾ ਅੱਕ ਚੱਬਿਆ ਹੈ।
ਦੇਖੋ ਵੇਖੋ ਵੇਖੋ।
ਸਾਡੀ ਤਾਂ ਬੁੜੀ ਵੈਰਨ ਬਣ ਗਈ ਮੇਰੀ ਹੈਂ। ਜੇ ਮੈਨੂੰ ਦੱਸ ਦਿੰਦੀ ਨਾ, ਮੇਰੇ ਕੰਨੀ ਸੋ ਪੈ ਜਾਂਦੀ ਗੱਲ ਦੀ, ਫੇਰ ਮੈਂ ਇੱਥੋਂ ਤੱਕ ਆਉਣ ਨਹੀਂ ਦਿੰਦਾ ਸੀ ਗੱਲ।
ਹੂੰ ਗੱਲ ਹੁਣ ਤੂੰ ਐਂ ਦੇਖ ਲੈ, ਫੈਸਲਾ ਹੁਣ ਜ਼ੋਰ ਤੋਂ ਨਹੀਂ, ਫੈਸਲਾ ਤਾਂ ਦਿਮਾਗ ਤੋਂ ਲੈਣਾ ਪਊ ਵੀਰ ਮੇਰਿਆ। ਹੈਂ, ਇੱਕ ਦਿਮਾਗ ਸੌ ਜ਼ੋਰ ਵਾਲੇ ਬੰਦੇ ਨੂੰ ਹਰਾ ਸਕਦਾ ਹੁੰਦਾ। ਆਪਣੇ ਤੇ ਅੰਗਰੇਜ਼ਾਂ ਨੇ ਦਿਮਾਗ ਨਾਲ ਰਾਜ ਕਰਿਆ ਸੀ, ਆਪਣੇ ਬੰਦਿਆਂ ਦਾ ਜ਼ੋਰ ਬਥੇਰਾ ਸੀ।
ਹੁਣ ਨਹੀਂ ਨਾ ਫਿਰ ਹੋ ਸਕਦਾ ਕੋਈ ਹੱਲ ਹੁਣ।
ਹੱਲ ਤਾਂ ਕਰਾਂਗੇ, ਮੇਰੀ ਗੱਲ ਸੁਣ ਤੂੰ, ਜੇ ਮੇਰੀ ਗੱਲ ਮੰਨੇ ਤਾਂ ਕੰਨ ਕਰ ਉਰੇ।
ਏਕ ਮਾਰੀ ਜਾਂਦਾ ਨੀਰੇ ਚੋਂ, ਕੰਮ 'ਚ ਤਾਂ ਭੋਰਾ ਨਿਗਾ ਨੀ ਗੀ। ਦੁੱਧ ਪੀਣ ਨੂੰ ਕੌਲੇ ਚ।
ਲੈ ਮੈਂ ਤੈਨੂੰ ਬਾਜਾਂ ਮਾਰੀ ਜਾਨੀ ਆ ਵੀ ਮੈਂ ਪਾ ਦੂੰਗੀ, ਕਿਉਂ ਹੁਣ ਤੂੰ ਪੰਗਾ ਲਈ ਜਾਨੀ ਆ ਬਿਨਾਂ ਗੱਲ ਤੋਂ?
ਮੈਂ ਭਰ ਦਿੰਨੀ ਆ ਟੋਕਰੇ, ਤੂੰ ਚੱਕ ਚੱਕ ਲੱਦਿਆ ਜਾ।
ਆ ਜਾ ਚੱਕ ਚੱਕ। ਉਹ ਚੌਧਰੀ ਹੁਣ ਕਿੱਧਰ ਚੱਲ ਗਿਆ?
ਉਹ ਹੁਣ ਤੇਰੇ ਭਾਜੀ ਆ ਜਾਊਗਾ, ਹੁਣ ਨਹੀਂ ਉਹ ਆਉਂਦਾ, ਹੁਣ ਤੈਨੂੰ ਬਹਾਨਾ ਮਿਲ ਗਿਆ।
ਨਾ ਮਾਂ, ਫਿਰ ਉਹਦੀ ਇਹ ਚੰਗੀ ਗੱਲ ਹੈਗੀ?
ਲੈ
ਘਰੇ ਵੜਨਾ ਨਹੀਂ, ਕੱਖ ਪੱਠਾ ਨਹੀਂ ਪਸ਼ੂਆਂ ਨੂੰ ਪਾਉਣਾ ਹੈ, ਮੂੰਹ ਤੇ ਨਾ ਡੱਕ ਲੈਣਾ, ਫਿਰ ਤੂੰ ਕਹੇਂਗੀ ਬੋਲਦੀ ਆ।
ਚੰਗੀ ਗੱਲ ਹੋਵੇ ਨਾ ਹੋਵੇ, ਉਹਨੂੰ ਬਹਾਨਾ ਮਿਲ ਗਿਆ, ਨਾ ਤਾਂ ਉਹ ਰੱਜੇ ਬਿਨਾਂ ਹੁਣ ਘਰੇ ਆਵੇ, ਜੇ ਘਰੇ ਆ ਵੀ ਜਾਊ ਤਾਂ ਫੇਰ ਲੜਾਈ ਕਰੂ। ਆ ਦੋ ਟੋਕਰੀਆਂ ਭਰ ਦਿੰਨੀ ਆ, ਤੂੰ ਚੱਕ ਕੇ ਸਿੱਟਿਆ, ਫੇਰ ਰੋਟੀ ਟੁੱਕਰ ਨਹੀਂ ਹੋ ਜਾਂਗੇ।
ਇਹ ਤਾਂ ਮੈਂ ਪਾ ਦਿੰਨੀ ਹੈਗੀ, ਮੇਰੀ ਗੱਲ ਸੁਣ, ਜੇ ਭਾਈ ਹੁਣ ਉਹ ਘਰੇ ਆ ਗਿਆ ਨਾ ਸਮਾਨ ਜਿਹਾ ਲੈ ਕੇ ਵੀ ਮੈਂ ਕੱਢੂੰਗਾ ਹੁਣ, ਮੈਂ ਤਾਂ ਭੱਠੀ ਚੜਾਊਂਗਾ, ਫਿਰ ਮੈਥੋਂ ਬੁਰਾ ਕੋਈ ਨਹੀਂ। ਮੈਂ ਘਰੇ ਨਹੀਂ ਹੁਣ ਵੜਨ ਦੇਣੀ ਦਾਰੂ ਦੂਰੂ।
ਤੇਰਾ ਉਹਦੇ ਨਾਲ ਕੀ ਲਾਗਾ ਦੇਗਾ ਹੁਣ, ਤੂੰ ਵੀ ਫਿਰ ਲੜਾਈ ਤੋਂ ਟਲ ਜਾ ਕਰ।
ਮੇਰਾ ਲਾਗਾ ਦੇਗਾ ਹੈਗਾ ਹੀ ਹੈ, ਜੇ ਉਹ ਕਹਿ ਸਕਦਾਗਾ ਤੇ ਮੈਂ ਨਹੀਂ ਬੋਲ ਸਕਦੀਗੀ।
ਹਾਂ,
ਫਿਰ ਉਹਨੇ ਘਰ ਨੂੰ ਕੰਜਰਖਾਨਾ ਹੀ ਬਣਾ ਛੱਡਿਆਗਾ, ਕਦੇ ਕਿਸੇ ਨੂੰ ਲਿਆਉਂਦਾ, ਕਦੇ ਕਿਸੇ ਨੂੰ ਲਿਆਉਂਦਾ, ਦਿਨ ਰਾਤ ਇਹ ਤਾਂ ਸੌਣ ਹੀ ਨਹੀਂ ਦਿੰਦੇਗੇ।
ਤੂੰ ਚੁੱਪ ਕਰ ਜਾ ਕਰ, ਤੂੰ ਤਾਂ ਸਿਆਣੀ ਐ, ਜੇ ਇੱਕ ਬੋਲਦਾ ਆਪੇ ਬੋਲ ਕੇ ਬਹਿ ਜਾਊਗਾ।
ਮੈਂ ਤਾਂ ਸਿਆਣੀ ਤਾਂ ਬਥੇਰੀ ਸੀ, ਇਹਨੇ ਬਣਾਤੀ ਪਾਗਲ।
ਮੈਨੂੰ ਤਾਂ ਹੋਰ ਸੰਸਾ ਲੱਗਿਆ ਪਿਆ ਹੁਣ ਵੀ ਆਹ ਤੁਹਾਡੀ ਕੁੱਤੇ ਖਾਣੀ ਕਿਤੇ ਹੋਰ ਨਾ ਇੱਥੇ ਕੋਈ ਕੰਮ ਉਲਝਾ ਕੇ ਸਿੱਟ ਦੇ ਨਾ।
ਹੈਂ,
ਤੂੰ ਉਹਨੂੰ ਜੇ ਨਾ ਦੱਸਦੀ ਤਾਂ ਫੇਰ ਕਿਹੜਾ ਉਹ ਆਪਾਂ ਨੂੰ ਜ਼ੋਰ ਪਾ ਕੇ ਪੁੱਛ ਲੈਂਦਾ ਵੀ ਕਿੱਥੇ ਗਈਆਂ ਜਦੋਂ।
ਉਹ ਆ ਗਿਆ, ਲੈ ਪੁੱਛ ਲੈਂਦਾ ਤੈਨੂੰ ਜ਼ੋਰ ਪਾ ਕੇ, ਉਹ ਆ ਗਿਆ, ਖੜਨ ਵਾਲਾ ਹੈਗਾ ਕਿਤੇ ਇਹ।
ਹਾਂ ਗਿਆ, ਆਹ ਵੇਖ ਲੈ ਲੈ,
ਉਹ ਪਤੀਲਾ ਜਿਹਾ ਕਿੱਥੇ ਆ ਉਹ? ਹੈਂ,
ਸਾਨੂੰ ਕੀ ਪਤਾ ਭਾਈ, ਅਸੀਂ ਕਿਹੜਾ ਧਰਿਆ ਹੈਗਾ।
ਦੀਪੇ ਕੇ ਘਰੇ ਵਗ ਜਾ, ਪਤੀਲੇ ਮਿਲ ਜਾਣਗੇ ਤੈਨੂੰ।
ਪਤੀਲਾ ਤਾਂ ਆਪਣੇ ਕੱਢੀ ਸੀ ਉਹਦੇ ਇੱਥੇ।
ਅੱਜ ਨਹੀਂ ਨਿਕਲਦੀ ਫਿਰ।
ਕਿਉਂ ਅੱਜ ਕਿਉਂ ਨਹੀਂ ਨਿਕਲਦੀ?
ਹੂੰ, ਕਿਉਂ?
ਤੇਰਾ ਰਾਜ ਚੱਲੂਗਾ ਮੇਰੇ ਘਰੇ।
ਕੋਈ ਹੋਰ ਕਿੱਤਾ ਵੀ ਕੋਈ ਹੋਰ ਕਿੱਤਾ ਵੀ ਕਰ ਲਿਆ ਕਰ ਭਾਈ।
ਘਰ ਮੇਰਾ ਵੀ ਆ,
ਹੋਰ ਹੁਣ ਕੀ ਕਰ ਲਾਂ ਹੈਂ? ਮੇਰੇ ਤਾਂ ਸਾਰੇ ਅਰਮਾਨਾਂ ਤੇ ਪਾਣੀ ਫੇਰਤਾ ਤੁਸੀਂ, ਸਾਰੇ ਸ਼ੌਂਕ ਮਾਰਤੇ ਮੇਰੇ।
ਨਾ ਕੀ ਤੇਰੇ ਗੋਲਾ ਵੱਜ ਗਿਆ ਆ? ਤਿੰਨ ਵਜੇ ਹਜੇ, ਰੱਜਿਆ ਆ ਮੂੰਹ ਨਾਲ।
ਆ ਗੋਲੇ ਤੋਂ ਘੱਟ ਆ, ਮੇਰਾ ਦੀਪੀ ਨਾਲ ਵਿਆਹ ਹੋ ਜਾਂਦਾ।
ਹੂੰ, ਆ ਤਾਂ ਬਸਾਲੀ ਦੀਪੀ ਨਾ ਹੋਇਆ ਨਾ ਦਿਓ ਦੋ ਦੋ, ਤੂੰ ਬਹੁਤ ਸਾਂਭ ਲੈਂਦਾ, ਲੱਛਣ ਵੇਖ ਲਿਆ ਕਰਦਾ।
ਦੇਖ ਲੈ
ਕੁੜੀਏ ਆ ਤਾਂ ਨੀਰਾ ਵਾਲੇ ਪਸ਼ੂਆਂ ਨੂੰ ਚੱਲ ਰੋ ਲੈਣ ਦੇ ਇਹਨੂੰ।
ਮਰਦਾ ਜੁਲਕਦਾ ਹੈਗਾ ਕੰਜਰ ਹੁਣ।
ਓ ਮਾਂ,
ਇਹ ਤਾਂ ਹਰਾ ਪਵਾ ਲੈ।
ਬੇੜੀ ਨੀਰਾ ਪਾ ਦੇ ਪਸ਼ੂਆਂ ਨੂੰ, ਰੁੜ ਜਾਣਾ ਨਾ ਹੋਵੇ ਤਾਂ।
ਪਤੀਲਾ ਲਿਆ ਦਿਓ, ਦਾਰੂ ਕੱਢਣੀ ਆ, ਦਿਲ ਟੁੱਟ ਗਿਆ ਓਏ ਜੱਟ ਦਾ।